ਇੱਕ ਦੋਸ਼ੀ ਗਗਨਦੀਪ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਉਦਮ ਸਿੰਘ ਨਗਰ ਇਸ ਨੂੰ ਕਾਬੂ ਕੀਤਾ। ਚਾਈਨਾ ਟੌਰ ਜਿਹੜੀ ਬਹੁਤ ਹੀ ਮਾਰੂ ਇੱਕ ਸਟਿੰਗ ਆ ਜਿੰਨਾਂ ਦੇ ਨਾਲ ਕਾਫੀ ਹਾਦਸੇ ਜਿਹੜਾ ਪਤੰਗਬਾਜ਼ੀ ਦੇ ਸੀਜ਼ਨ ਦੇ ਦੌਰਾਨ ਲੋਹੜੀ ਪਸੰਦ ਦੇ ਦਿਨਾਂ ਤੇ ਹੋਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜੇ ਹੋ ਰਹੇ ਨੇ ਇਸ ਕੋਲੋਂ 54 ਜਿਹੜੇ ਗੱਟੂ ਆ ਇਸ ਮਾਰੂ ਡੋਰ ਦੇ ਉਹ ਬਰਾਬਰ ਕੀਤਾ ਗਏ ਨੇ ਇਸ ਤੋਂ ਇਲਾਵਾ ਜਦੋਂ ਇਸ ਦੀ ਹੋਰ ਸਰਚ ਕੀਤੀ ਗਈ ਤੇ ਇਹ ਜਿਹੜਾ ਨਜ਼ਾਇਜ਼ ਜਿਹੜੀ ਅੰਗਰੇਜ਼ੀ ਸ਼ਰਾਬ ਆ ਉਸ ਦਾ ਵੀ ਇਹ ਕੰਮ ਕਰਦਾ ਸੀਗਾ 70 ਬੋਧਲਾ ਫਲਕ ਲਗ ਮਾਰਕੀਟ ਦੀਆਂ ਜਿਹੜੀਆਂ ਅੰਗਰੇਜ਼ੀ ਸ਼ਰਾਬ ਤੇ ਆ ਬਰਾਬਰ ਹੋਈਆਂ ਮਾਜੋ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਉਹਨਾਂ ਦੀਆਂ ਡਾਇਰੈਕਸ਼ਨਸ ਦੇ ਉੱਤੇ ਕੰਮ ਕਰਦੇ ਆ ਜਿਹੜੇ ਵੀ ਸ਼ਹਿਰ ਦੇ ਵਿੱਚ ਗਿਆਰਹ ਕਾਨੂੰਨੀ ਕੰਮ ਕਰਦੇ ਨੇ ਕਰੈਰ ਕਾਨੂੰਨੀ ਗਤੀਵਿਧੀਆਂ ਨੂੰ ਅੰਜਾਮ ਦਿੰਦੇ ਨੇ ਉਹਨਾਂ ਦੇ ਨਕੇਲ ਕਸਨ ਦੇ ਵਿੱਚ ਸਾਡੇ ਐਸਐਚਓ ਸੁਲਤਾਨਵਿੰਡ ਰਜਿੰਦਰ ਸਿੰਘ ਅਤੇ ਸ਼੍ਰੀ ਪ੍ਰਵੇਸ਼ ਚੋਪੜਾ ਐਸ.ਆਈ.ਬੀ. ਸਾਊਥ ਇਹਨਾਂ ਦੀ ਟੀਮ ਨੇ ਇੱਕ ਦੋਸ਼ੀ ਗਗਨਦੀਪ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਉਦਮ ਸਿੰਘ ਨਗਰ ਇਸ ਨੂੰ ਕਾਬੂ ਕੀਤਾ ਇਸ ਕੋਲੋਂ ਜਿਹੜਾ ਆਪਣੀ ਚਾਈਨਾ ਡੋਰ ਜਿਹੜੀ ਬਹੁਤ ਹੀ ਮਾਰੂ ਇੱਕ ਸਟਿੰਗ ਆ ਜਿੰਨਾਂ ਦੇ ਨਾਲ ਕਾਫੀ ਹਾਤ ਸੇ ਜਿਹੜਾ ਪਤੰਗਬਾਜ਼ੀ ਦੇ ਸੀਜ਼ਨ ਦੇ ਦੌਰਾਨ ਲੋਹੜੀ ਪਸੰਦ ਦੇ ਦਰਾਂ ਤੇ ਹੋਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜੇ ਹੋ ਰਹੇ ਨੇ ਉਹਨਾਂ ਦੇ ਉੱਤੇ ਨਕੇਲ ਕੱਸਦਿਆਂ ਇਨ੍ਹਾਂ ਇਸ ਦੋਸ਼ੀ ਨੂੰ ਕਾਬੂ ਕੀਤਾ ਇਸ ਕੋਲੋਂ 54 ਜਿਹੜੇ ਗੱਟੂ ਆ ਇਸ ਮਾਰੂਡੋਰ ਦੇ ਉਹ ਬਰਾਮਦ ਕੀਤੇ ਗਏ ਨੇ ਇਸ ਤੋਂ ਇਲਾਵਾ ਜਦੋਂ ਇਸ ਦੀ ਹੋਰ ਸਰਚ ਕੀਤੀ ਗਈ ਤੇ ਇਹ ਜਿਹੜਾ ਨਜ਼ਾਇਜ ਜਿਹੜੀ ਅੰਗਰੇਜ਼ੀ ਸ਼ਰਾਬ ਆ ਉਸ ਦਾ ਵੀ ਇਹ ਕੰਮ ਕਰਦਾ ਸੀਗਾ ਉਸ ਦੀ ਤਸਕਰੀ ਵੀ ਕਰਦਾ ਸੀਗਾ ਤੇ ਇਸ ਦੇ ਕੋਲੋਂ ਉਸ ਦੀ ਸਰਚ ਦੌਰਾਨ 78 ਬੋਧਲਾ ਅਲੱਗ-ਅਲੱਗ ਮਾਰਕੀਟਾਂ ਦੀਆਂ ਜਿਹੜੀਆਂ ਅੰਗਰੇਜ਼ੀ ਸ਼ਰਾਬ ਤੇਆਂ ਬਰਾਮਦ ਹੋਈਆਂ ਇਸ ਦੀ ਅਰੈਸਟ ਪਾ ਕੇ ਜਿਹੜੀ ਹੈ ਤਫ਼ਤੀਸ਼ ਸਾਡੇ ਵੱਲੋਂ ਮਕਦਮਾ ਨੰਬਰ 118 22722 ਅੰਡਰ ਸੈਕਸ਼ਨ 61 14 ਤੇ 223 ਵੀ ਐਨਐਸ ਦੇ ਤਹਿਤ ਜਿਹੜਾ ਸਾਣਾ ਸੁਲਤਾਨਪੁਰ ਚਤਤ ਕੀਤਾ ਗਿਆ ਜਿਸ ਦੀ ਤਫ਼ਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਤੇ ਇਸ ਦੇ ਜਿਹੜੇ ਫਾਰਵਰਡ ਬੈਕਵਰਡ ਲਿੰਕਾ ਜਿਹੜੇ ਇਹ ਡੋਰ ਦੇ ਕਿੱਥੋਂ ਆਈ ਹੈ ਤੇ ਕਿੰਨਾ ਵੱਲੋਂ ਆਈ ਹੈ ਉਹ ਸਭ ਸਾਰਿਆਂ ਸਬੰਧ ਦੇ ਵਿੱਚ ਜਿਹੜੀ ਹੈ ਤਸਦੀਕ ਕੀਤੀ ਜਾ ਰਹੀ ਹੈ ਤੇ ਇਸ ਦੇ ਵਿੱਚ ਹੋਰ ਦੋਸ਼ੀ ਜਿਹੜੇ ਅਗੇ ਟਰੇਸ ਕੀਤੇ ਜਾ ਰਹੇ ਹਨ ਸਾਂ ਜੋ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਉਹਨਾਂ ਦੀਆਂ ਡਾਇਰੈਕਸ਼ਨਸ ਦੇ ਉੱਤੇ ਕੰਮ ਕਰਦਿਆਂ ਕਿ ਜਿਹੜੇ ਵੀ ਸ਼ਹਿਰ ਦੇ ਵਿੱਚ ਗੈਰ ਕਾਨੂੰਨੀ ਕੰਮ ਕਰਦੇ ਨੇ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਅੰਜਾਮ ਦਿੰਦੇ ਨੇ ਉਹਨਾਂ ਤੇ ਨਕੇਲ ਕੱਸਣ ਦੇ ਵਿੱਚ ਸਾਡੇ ਐਸ ਐਚਓ ਸੁਲਤਾਨਵਿੰਡ ਰਜਿੰਦਰ ਸਿੰਘ ਅਤੇ ਸ਼੍ਰੀ ਪ੍ਰਵੇਸ਼ ਚੋਪੜਾ ਐਸ ਸੀ ਬੀ ਸਾਊਥ ਇਹਨਾਂ ਦੀ ਟੀਮ ਨੇ ਇੱਕ ਦੋਸ਼ੀ ਗਗਨਦੀਪ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਉਦਮ ਸਿੰਘ ਨਗਰ ਇਸ ਨੂੰ ਕਾਬੂ ਕੀਤਾ ਇਸ ਕੋਲੋਂ ਜਿਹੜਾ ਆਪਣੀ ਚਾਈਨਾ ਡੋਰ ਜਿਹੜੀ ਬਹੁਤ ਹੀ ਮਾਰੂ ਇੱਕ ਸਟਿੰਗ ਆ ਜਿੰਨਾਂ ਦੇ ਨਾਲ ਕਾਫੀ ਹਾਦਸੇ ਜਿਹੜਾ ਪਤੰਗਬਾਜ਼ੀ ਦੇ ਸੀਜ਼ਨ ਦੇ ਦੌਰਾਨ ਲੋਹੜੀ ਪਸੰਤੇ ਦੌਰਾਨ ਤੇ ਹੋਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜੇ ਹੋ ਰਹੇ ਨੇ ਉਹਨਾਂ ਦੇ ਉੱਤੇ ਨਕੀਲ ਕਸਦਿਆਂ ਇਨ੍ਹਾਂ ਇਸ ਦੋਸ਼ੀ ਨੂੰ ਕਾਬੂ ਕੀਤਾ ਇਸ ਕੋਲੋਂ 54 ਜਿਹੜੇ ਗੱਟੂ ਆ ਇਸ ਮਾਰੂ ਡੋਰ ਦੇ ਉਹ ਬਰਾਮਦ ਕੀਤੇ ਗਏ ਨੇ ਇਸ ਤੋਂ ਇਲਾਵਾ ਜਦੋਂ ਇਸ ਦੀ ਹੋਰ ਸਰਚ ਕੀਤੀ ਗਈ ਤੇ ਇਹ ਜਿਹੜਾ ਨਜ਼ਾਇਜ਼ ਜਿਹੜੀ ਅੰਗਰੇਜ਼ੀ ਸ਼ਰਾਬ ਆ ਉਸ ਦਾ ਵੀ ਇਹ ਕੰਮ ਕਰਦਾ ਸੀਗਾ ਉਸ ਦੀ ਤਸਕਰੀ ਵੀ ਕਰਦਾ ਸੀਗਾ ਤੇ ਇਸ ਦੇ ਕੋਲੋਂ ਉਸ ਦੀ ਸਰਚ ਦੌਰਾਨ 78 ਬੋਤਲਾਂ ਅਲੱਗ-ਅਲੱਗ ਮਾਰਕੀਟਾਂ ਦੀਆਂ ਜਿਹੜੀਆਂ ਅੰਗਰੇਜ਼ੀ ਸ਼ਰਾਬ ਤੇ ਆ ਬਰਾਮਦ ਹੋਈਆਂ ਇਸ ਦੀ ਅਰੈਸਟ ਪਾ ਕੇ ਜਿਹੜੀ ਹੈ ਤਫਤੀਸ਼ ਸਾਡੇ ਵੱਲੋਂ ਮੁਕੱਦਮਾ ਨੰਬਰ 118 25722 ਅੰਡਰ ਸੈਕਸ਼ਨ 61 14 ਤੇ 223 ਬੀ ਐਨ ਐਸ ਦੇ تحت ਜਿਹੜਾ ਸਾਣਾ ਸੁਲਤਾਨਬਾਦ ਚੋਟਾ ਕੀਤਾ ਗਿਆ ਜਿਸ ਦੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਤੇ ਇਸ ਦੇ ਜਿਹੜੇ ਫਾਰਵਰਡ ਬੈਕਵਰਡ ਲਿੰਕਾਂ ਜਿਹੜੇ ਇਹ ਡੋਰ ਦੇ ਇੱਕ ਕਿੱਥੋਂ ਆਈ ਹੈ ਤੇ ਕਿੰਨਾ ਵੱਲੋਂ ਆਈ ਹੈ ਉਹ ਸਭ ਸਾਰਿਆਂ ਸਬੰਧ ਦੇ ਵਿੱਚ ਜਿਹੜੀ ਹੈ ਤਸਦੀਕ ਕੀਤੀ ਜਾ ਰਹੀ ਹੈ ਤੇ ਇਸ ਦੇ ਵਿੱਚ ਹੋਰ ਦੋਸ਼ੀ ਜਿਹੜੇ ਅੱਗੇ ਟ੍ਰੇਸ ਕੀਤੇ ਜਾ ਰਹੇ ਹਨ